ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਬਾਈ ਆਪਣੇ ਕੋਲੋਂ ਅੱਜ 10 ਇੰਚੀ ਸੈੱਟ ਲੈਣ ਵਾਸਤੇ ਆਏ ਨੇ, 10 ਇੰਚੀ 135 ਮੈਗਨੇਟ ਦੇ ਵਿੱਚ। ਅੱਜ ਤੁਹਾਨੂੰ ਦਿਖਾ ਦਿੰਦੇ ਆ। ਚਾਰਾ ਲੱਗਾ ਹੋਇਆ ਐਂਪ ਸਿਸਟਮ ਇਹਦੇ ਨਾਲ, 16 GB ਦਿੱਤੀ ਆਪਾਂ ਪੈਨ ਡਰਾਈਵ, ਵਾਟਰਪ੍ਰੂਫ ਸਪੀਕਰ ਨੇ ਤੇ ਪੱਤੀਆਂ, ਨਟ ਬੋਲਟ ਆਪਾਂ A to Z ਸਾਰੀ ਬਾਈ ਨੂੰ ਆਪਾਂ ਅਸੈਸਰੀ ਦਿੱਤੀ ਹੈ ਫਿਟਿੰਗ ਕਰਨ ਵਾਸਤੇ। ਤੇ ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ ਹਨਾ, ਕਿਹੜੇ ਪਿੰਡੋਂ ਆਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਸਤਪਾਲ ਨਾਮ ਹੈ ਬਾਈ।
ਠੀਕ ਆ ਬਾਈ, ਤੇ ਪਿੰਡ ਕਿਹੜਾ ਹੈ?
ਪਿੰਡ ਚੁੱਟੀਖੇੜਾ ਬਾਈ ਆਪਣਾ।
ਕਿਹੜਾ ਪਿੰਡ ਦੱਸਿਆ ਜੀ?
ਚੁੱਟੀਖੇੜਾ ਪਿੰਡ ਚੌਟਾਲੇ ਕੋਲੇ।
ਚੌਟਾਲੇ ਕੋਲੇ ਆ।
ਹਾਂਜੀ।
ਠੀਕ ਆ ਬਾਈ ਜੀ, ਤੇ ਕਿਵੇਂ ਲੱਗੀ ਕੁਆਲਿਟੀ, ਕਿਵੇਂ ਲੱਗੀ ਡੈਕ ਦੀ?
ਕੁਆਲਿਟੀ ਬਹੁਤ ਵਧੀਆ ਲੱਗੀ ਵੀਰੇ।
ਵਧੀਆ ਜੀ।
ਹਾਂ, ਜਿਵੇਂ ਦੇਖੀ ਸੀ ਉਵੇਂ ਦੀ ਹੈ।
ਅੱਛਾ, ਵੀਡੀਓ ਦੇ ਵਿੱਚ ਜਿਵੇਂ ਦੇਖਦੇ ਰਹਿੰਦੇ ਹੋ ਤੁਸੀਂ?
ਹਾਂ।
ਤੇ ਉਸ ਹਿਸਾਬ ਦੀ ਕੁਆਲਿਟੀ ਹੈਗੀ ਹੈ।
ਹਾਂ, ਵੀਡੀਓ ਵੇਖ ਕੇ ਆਏ, ਜਿਵੇਂ ਵੀਡੀਓ 'ਚ ਲੱਗੀ ਆਪਾਂ ਨੂੰ ਉਹੀ ਚੀਜ਼ ਇੱਥੇ ਮਿਲੀ ਹੈ।
ਠੀਕ ਆ ਬਾਈ ਜੀ।
ਹਾਂ।
ਤੇ ਬਾਕੀ ਬਾਈ ਹੋਰ ਵੀ ਕਿਤੋਂ ਤੁਸੀਂ ਟਰੈਕਟਰ ਤੁਹਾਡੇ ਕੋਲ ਹੋਰ ਹੋਊਗਾ, ਤੁਸੀਂ ਲਵਾਇਆ ਕਿਸੇ ਤੋਂ ਹੋਰ ਪਹਿਲਾਂ ਡੈਕ ਕੋਈ?
ਹਾਂ, ਪਹਿਲਾਂ ਲਵਾਏ, ਇੱਕ ਤੇ ਲੋਕਲ ਲਵਾਏ ਹੈ ਤੇ ਬਾਕੀ ਕੁੰਡਲ ਤੋਂ ਲਵਾਏ ਸੀ ਪਹਿਲਾਂ।
ਠੀਕ ਆ ਬਾਈ।
ਲਗਭਗ 1.5 ਕੁ ਸਾਲ ਪਹਿਲਾਂ ਦੀ ਗੱਲ ਹੈ।
ਠੀਕ ਹੈ।
ਪਰ ਉਹ ਗੱਲ ਹੈ ਨਹੀਂ ਉਹਨਾਂ ਤੇ। ਲਵਾਈ ਸੀ ਪਹਿਲਾਂ, ਪਰ ਉਹ ਖਰਾਬ ਜਿਹੀ ਹੋ ਗਈ ਸੀ, ਮੁੜ ਕੇ ਉਹਨਾਂ ਨੇ ਗੱਲ ਹੀ ਨਹੀਂ ਸੁਣੀ ਸਾਡੀ ਕੋਈ।
ਅੱਛਾ।
ਤਾਂ ਕਰਕੇ ਅਸੀਂ ਫਿਰ ਗਏ ਨਹੀਂ ਉੱਥੇ ਤੇ ਹੁਣ ਤੁਹਾਡੇ ਕੋਲ ਆਏ ਲਵਾਉਣ।
ਠੀਕ ਆ ਬਾਈ ਜੀ।
ਹਾਂ, ਤੁਹਾਡੀ ਸੁਭਾਅ ਵੀ ਠੀਕ ਲੱਗਿਆ ਸਾਨੂੰ।
ਠੀਕ ਆ ਬਾਈ ਜੀ।
ਤੇ ਜਿਹੜੀ ਗੱਲ ਹੈ ਵੀ ਕੁਆਲਿਟੀ ਵੀ ਹੈਗੀ।
ਠੀਕ ਆ ਬਾਈ ਜੀ।
ਤਾਂ ਕਰਕੇ ਤੁਹਾਡੇ ਕੋਲ ਆਏ।
ਠੀਕ ਆ ਬਾਈ ਜੀ।
ਹਾਂਜੀ।
ਤੇ ਬਾਕੀ ਫਿਟਿੰਗ ਕਰਨ ਵਾਸਤੇ ਤੁਹਾਨੂੰ ਆਪਾਂ ਸਾਰੇ ਨਟ ਬੋਲਟ ਦਿੱਤੇ ਨੇ?
ਹਾਂਜੀ।
ਤੇ ਸੌਖੇ ਤਰੀਕੇ ਨਾਲ ਫਿਟਿੰਗ ਹੋ ਜਾਊਗੀ?
ਹਾਂ, ਹੋ ਜੂਗੀ, ਜਿਸ ਹਿਸਾਬ ਨਾਲ ਤੁਸੀਂ ਸਮਾਨ ਦਿੱਤਾ, ਦੱਸਿਆ ਸਾਨੂੰ, ਉਸੇ ਹਿਸਾਬ ਨਾਲ ਫਿਟਿੰਗ ਹੋ ਜੂਗੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਜ਼ਿਲ੍ਹਾ ਆਪਾਂ ਨੂੰ ਸਰਸਾ ਪੈਂਦਾ ਬਾਈ ਜੀ?
ਹਾਂਜੀ, ਜ਼ਿਲ੍ਹਾ ਸਿਰਸਾ ਪੈਂਦਾ ਜੀ ਆਪਾਂ ਨੂੰ।
ਠੀਕ ਆ। ਇਲਾਹਾਬਾਦ ਕੋਲ ਆਪਣੇ ਤੁਹਾਡਾ ਸੰਗਰੀਏ ਕੋਲੇ ਵਗ ਗਿਆ ਪਿੰਡ?
ਨਹੀਂ ਜੀ, ਆਪਣਾ ਗੋਰੀਆ, ਗੰਗਾ ਗੋਰੀਆ ਵਾਲੇ ਰਾਵਤ ਵਾਲੀ ਗੰਗਾ ਹੈ ਜਿਹੜੀ।
ਠੀਕ ਹੈ।
ਉਹਦੇ ਕੋਲ ਪਿੰਡ ਚੁੱਟੀਖੇੜਾ ਪੈ ਗਿਆ ਆਪਣਾ।
ਠੀਕ ਆ ਬਾਈ ਜੀ।
ਹਾਂਜੀ।
ਧੰਨਵਾਦ ਬਾਈ ਤੁਹਾਡਾ, ਇੰਨੀ ਦੂਰੋਂ ਚੱਲ ਕੇ ਆਏ ਹੋ।
ਹਾਂਜੀ।
ਤੇ ਕਿੰਨੇ ਕਿਲੋਮੀਟਰ ਦੂਰ ਪੈ ਗਿਆ ਇੱਥੋਂ?
ਸਾਨੂੰ ਪੈ ਗਿਆ ਜੀ ਡੱਬਵਾਲੀ ਵਿੱਚ ਜੀ 100 ਕਿਲੋਮੀਟਰ ਪੈ ਗਿਆ।
100 ਕਿਲੋਮੀਟਰ ਦੂਰ ਪੈ ਗਿਆ।
ਹਾਂਜੀ।
ਆਏ ਵੀ ਮੋਟਰਸਾਈਕਲ ਤੇ ਹੋ?
ਮੋਟਰਸਾਈਕਲ ਤੇ ਆਏ।
ਠੀਕ ਆ ਬਾਈ ਜੀ।
ਠੀਕ ਹੈ ਜੀ।
ਤੇ ਬਾਈ ਜੀ ਦਾ 100 ਕਿਲੋਮੀਟਰ ਦੂਰ ਤੋਂ ਆਪਣੇ ਕੋਲੇ ਮੋਟਰਸਾਈਕਲ ਤੇ ਚੱਲ ਕੇ ਆਏ ਨੇ 10 ਇੰਚੀ ਸੈੱਟ ਲੈਣ ਵਾਸਤੇ। ਜੇ ਤੁਹਾਨੂੰ ਵੀ ਇਹ ਸੈੱਟ ਚਾਹੀਦਾ ਤਾਂ ਆਪਣੇ ਕੋਲੋਂ ਬੁਕਿੰਗ ਕਰਵਾ ਸਕਦੇ ਹੋ ਤੇ ਬਣਿਆ ਰਿਹਾ ਕਰੋ ਆਪਣੇ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।